ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Maths with Avtar Brar ਤੇ। ਤੇ ਦੂਸਰੇ ਨੰਬਰ ਤੇ ਸਾਰੇ ਪੰਜਾਬ ਦਾ ਬਹੁਤ-ਬਹੁਤ ਧੰਨਵਾਦ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ। ਤੇ ਅੱਜ ਆਪਾਂ YouTube ਤੇ ਕੰਪੀਟੀਟਿਵ ਐਗਜ਼ਾਮਸ ਨੂੰ ਲੈ ਕੇ ਆਪਣਾ ਫਸਟ ਲੈਕਚਰ ਰਿਕਾਰਡ ਕਰਨ ਜਾ ਰਹੇ ਹਾਂ, ਤੇ ਜਿੱਥੇ ਤੁਸੀਂ ਵੀ ਇੱਕ ਰਿਕਾਰਡ ਬਣਾ ਸਕਦੇ ਹੋ ਇਸ ਲੈਕਚਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ। ਬਟ ਸ਼ੇਅਰ ਉਦੋਂ ਕਰਨਾ ਹੈ ਜਦੋਂ ਤੁਹਾਨੂੰ ਇਹ ਟੌਪਿਕ ਚੰਗੇ ਤਰੀਕੇ ਸਮਝ ਆ ਗਿਆ। ਹੁਣ ਬੱਚੇ ਕਹਿਣਗੇ ਵੀ ਸਰ, HCF topic ਤਾਂ ਸਾਨੂੰ ਆਉਂਦਾ ਹੀ ਹੈ, ਬਟ ਇਹ ਟੌਪਿਕ ਬਹੁਤ ਇੰਪੋਰਟੈਂਟ ਹੈ, ਇਸ ਦੇ ਵਿੱਚੋਂ ਪੇਪਰ ਵਿੱਚ ਕੁਐਸਚਨ ਆਉਣਾ ਗਰੰਟਡ ਹੈ। ਤੇ ਕੁਝ ਬੱਚੇ ਇਸ ਨੂੰ ਈਜ਼ੀ ਲੈ ਕੇ ਇਸ ਵਿੱਚ ਗਲਤੀਆਂ ਕਰ ਜਾਂਦੇ ਆ, ਕੁਝ ਬੱਚੇ ਇਸ ਦੇ ਵਿੱਚ ਬਾਹਲਾ ਟਾਈਮ ਲਾ ਕੇ ਫਿਰ ਉਹਨਾਂ ਦੀ ਸਿਲੈਕਸ਼ਨ ਵਿੱਚ ਪ੍ਰੋਬਲਮ ਆ ਜਾਂਦੀ ਹੈ। ਸੋ ਅੱਜ ਆਪਾਂ ਕਨਸੈਪਟ ਨੂੰ ਤੇ ਟ੍ਰਿਕਸ ਨੂੰ ਪ੍ਰੋਪਰਲੀ ਡਿਟੇਲ ਵਿੱਚ ਕਰਾਂਗੇ ਤਾਂ ਜੋ ਤੁਸੀਂ HCF ਦਾ ਕੁਐਸਚਨ ਦੇਖਣ ਸਾਰ ਚੁਟਕੀਆਂ ਚ ਆਨਸਰ ਕਰਦੇ ਹੋ। ਸਭ ਤੋਂ ਪਹਿਲਾਂ ਆਪਾਂ HCF ਦੇ ਕਨਸੈਪਟ ਬਾਰੇ ਸਮਝਾਂਗੇ ਵੀ HCF ਚੀਜ਼ ਕੀ ਹੁੰਦੀ ਹੈ। ਦੇਖੋ, ਹਾਈਐਸਟ ਕਾਮਨ ਫੈਕਟਰ ਇਹ ਸ਼ਬਦ ਸਾਰਿਆਂ ਨੂੰ ਪਤਾ ਹੈ, ਬਟ ਐਕਚੁਅਲ ਵਿੱਚ HCF ਕੀ ਹੁੰਦਾ ਹੈ? ਸੋ ਜੇਕਰ ਆਪਾਂ ਇੱਥੇ ਗੱਲ ਕਰੀਏ, ਆਪਣੇ ਕੋਲੇ ਦੋ ਨੰਬਰਸ ਦਿੱਤੇ ਹੋਏ ਆ, ਇੱਕ 18 ਤੇ ਇੱਕ 12। ਬਹੁਤ ਬੱਚੇ ਤਾਂ ਇਸ ਦਾ ਦੇਖਣ ਸਾਰ ਆਨਸਰ ਕਰ ਦੇਣਗੇ, ਕਹਿਣਗੇ ਸਰ 6 ਹੈ, ਬਟ ਕਿਉਂ ਆ ਉਸ ਦੀ ਜੇਕਰ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਤੁਸੀਂ ਇਹ ਕੰਮ ਕਰੋ, 18 ਦੇ ਸਾਰੇ ਡਿਵਾਈਜ਼ਰਸ ਲਿਖ ਲਓ। ਹੁਣ ਡਿਵਾਈਜ਼ਰਸ ਕੀ ਹੁੰਦੇ ਆ? ਜਿਹੜੇ ਜਿਹੜੇ ਨੰਬਰਸ 18 ਨੂੰ ਡਿਵਾਈਡ ਕਰਦੇ ਆ। ਸੋ 18 ਨੂੰ ਡਿਵਾਈਡ ਕਰਨ ਵਾਲਾ ਪਹਿਲਾ ਨੰਬਰ ਹੈ ਜੀ 1, ਫਿਰ 2, ਫਿਰ 3। ਹੋਰ ਕੌਣ ਡਿਵਾਈਡ ਕਰਦਾ ਜੀ? 4 ਨਹੀਂ ਕਰਦਾ, 5 ਨਹੀਂ ਕਰਦਾ, ਫਿਰ 6, ਫਿਰ 7 ਨਹੀਂ ਕਰਦਾ, 8 ਵੀ ਨਹੀਂ ਕਰਦਾ, ਫਿਰ 9, ਫਿਰ ਉਸ ਤੋਂ ਬਾਅਦ 11, 12, 10 ਕੋਈ ਨਹੀਂ ਕਰਦਾ, ਐਂਡ ਤੇ ਆ ਗਿਆ ਸਿੱਧਾ 18। ਲਓ ਜੀ, ਸੇਮ ਤਰੀਕੇ ਆਪਾਂ 12 ਦੇ ਵੀ ਸਾਰੇ ਡਿਵਾਈਜ਼ਰਸ ਲਿਖ ਲੈਣੇ ਆ। 12 ਨੂੰ ਡਿਵਾਈਡ ਕਰਨ ਵਾਲੇ ਕਿਹੜੇ ਕਿਹੜੇ ਨੰਬਰ ਹੈ? 1 ਹੈ ਜੀ, ਫਿਰ 2 ਹੈ, ਫਿਰ 3 ਹੈ, ਫਿਰ 4, ਫਿਰ 6, ਫਿਰ ਉਸ ਤੋਂ ਬਾਅਦ ਸਿੱਧਾ ਆ ਜਾਂਦਾ 12। ਲਓ ਜੀ, ਹੁਣ ਆਪਾਂ HCF ਦੀ ਹਜੇ ਗੱਲ ਨਹੀਂ ਕਰ ਰਹੇ, ਆਪਾਂ ਗੱਲ ਕਰ ਰਹੇ ਹਾਂ ਕਾਮਨ ਫੈਕਟਰਸ। ਇਹਨਾਂ ਦੇ ਕਾਮਨ ਫੈਕਟਰਸ ਕਿਹੜੇ ਕਿਹੜੇ ਹੈ? ਇੱਕ ਤਾਂ 1 ਕਾਮਨ ਆ ਦੋਨਾਂ 'ਚ, ਇੱਕ ਦੋਨਾਂ 'ਚ 2 ਕਾਮਨ ਹੈ, ਇੱਕ 3 ਵੀ ਕਾਮਨ ਹੈ, ਇੱਕ ਹੋਰ 4 ਉੱਪਰ ਹੈ ਨਹੀਂ, ਫਿਰ ਕਿਹੜਾ ਰਹਿ ਗਿਆ ਜੀ? 6 ਕਾਮਨ। ਹੋਰ ਕੋਈ ਵੀ ਕਾਮਨ ਨਹੀਂ ਹੈਗਾ। ਦੇਖੋ, ਆਪਾਂ ਇਹਨਾਂ ਦੇ ਕਾਮਨ ਫੈਕਟਰਸ ਨੂੰ ਲਿਖ ਲਿਆ ਵੀ ਕਾਮਨ ਫੈਕਟਰਸ ਕਿਹੜੇ ਕਿਹੜੇ ਆਏ। ਕਲੀਅਰ ਆ ਸਾਰਿਆਂ ਨੂੰ? ਹੁਣ ਦੇਖੋ ਜੀ, ਇਹਨਾਂ ਕਾਮਨ ਫੈਕਟਰਸ ਦੇ ਵਿੱਚੋਂ ਸਭ ਤੋਂ ਵੱਡਾ ਫੈਕਟਰ ਕਿਹੜਾ ਹੈ, ਮਤਲਬ ਹਾਈਐਸਟ ਫੈਕਟਰ ਕਿਹੜਾ ਹੈ, ਹਾਈਐਸਟ ਕਾਮਨ ਫੈਕਟਰ। ਲਓ ਜੀ, ਹਾਈਐਸਟ ਹੈਗਾ ਸਰ ਜੀ ਇੱਥੇ ਆਪਣੇ ਕੋਲੇ 6। ਸੋ ਇਹਨਾਂ ਦਾ HCF ਆਪਣੇ ਕੋਲੇ ਕੀ ਆਊਗਾ ਜੀ? 6। ਇਹ ਤਾਂ ਹੈਗਾ ਜੀ HCF ਦਾ ਕਨਸੈਪਟ ਵੀ ਪਹਿਲਾਂ ਆਪਾਂ ਉਹਨਾਂ ਦੇ ਸਾਰੇ ਫੈਕਟਰਸ ਬਣਾ ਲਏ, ਸਾਰੇ ਉਹਨਾਂ ਦੇ ਡਿਵਾਈਜ਼ਰਸ ਲਿਖ ਲਏ। ਡਿਵਾਈਜ਼ਰਸ ਦੇ ਵਿੱਚੋਂ ਸਭ ਤੋਂ ਆਪਣੇ ਕੋਲੇ ਵੱਡਾ ਜਿਹੜਾ ਫੈਕਟਰ ਸੀ ਕਾਮਨ ਦੋਨਾਂ ਦੇ ਵਿੱਚ, ਉਹ ਆਪਣਾ ਕੀ ਹੋਊਗਾ? HCF। And ਜੇਕਰ ਆਪਾਂ ਗੱਲ ਕਰੀਏ ਕਨਸੈਪਟ 2 ਦੀ, ਮਤਲਬ ਜਦੋਂ ਆਪਾਂ ਪਾਵਰਾਂ ਦੇ ਵਿੱਚ ਸੋਲਵ ਕਰਨਾ ਹੋਵੇ। ਦੇਖੋ, ਸਭ ਤੋਂ ਪਹਿਲਾਂ ਮੈਂ 18 ਨੂੰ ਜੇਕਰ ਬ੍ਰੇਕ ਕਰਾਂ ਤਾਂ 18 ਨੂੰ ਆਪਾਂ ਪ੍ਰਾਈਮ ਫੈਕਟਰ ਬਣਾ ਕੇ ਕੀ ਲਿਖਾਂਗੇ? 18 ਦਾ ਇੱਥੇ 9 ਆ ਗਿਆ, ਕਨਸੈਪਟ ਨੂੰ ਨਾ ਬਹੁਤ ਹੌਲੀ ਹੌਲੀ ਸਮਝਣਾ ਚਾਹੀਦਾ ਹੈ, ਫਿਰ ਕੁਐਸਚਨਸ ਬਹੁਤ ਸਪੀਡ ਨਾਲ ਹੁੰਦੇ ਆ, ਠੀਕ ਹੈ। ਸੋ ਫਿਰ ਇੱਥੇ ਆਪਣੇ ਕੋਲੇ 3 ਆ ਗਿਆ, ਇੱਥੇ ਵੀ 3 ਆ ਗਿਆ, ਇੱਥੇ 1, ਇੱਥੇ ਵੀ 3। ਸੋ 18 ਨੂੰ ਆਪਾਂ ਲਿਖ ਸਕਦੇ ਹਾਂ 2 ਦੀ ਪਾਵਰ 1 ਗੁਣਾ 3 ਦੀ ਪਾਵਰ 2। ਲਓ ਜੀ, ਸੇਮ ਤਰੀਕੇ 12 ਨੂੰ। ਸੋ 12 ਨੂੰ ਆਪਾਂ ਕੀ ਲਿਖ ਸਕਦੇ ਹਾਂ? ਪਹਿਲਾਂ ਇੱਥੇ 6 ਆ ਗਿਆ, ਫਿਰ ਇੱਥੇ 3 ਆ ਗਿਆ, ਫਿਰ ਇੱਥੇ ਆਪਣੇ ਕੋਲੇ ਆ ਗਿਆ। ਲਓ ਜੀ, ਸੋ 2 ਦੀ ਪਾਵਰ 2 ਗੁਣਾ 3 ਦੀ ਪਾਵਰ 1। ਲਓ ਜੀ, ਇੱਥੇ ਮੈਂ ਇੱਕ ਲਾਈਨ ਲਿਖਣ ਲੱਗਿਆ ਜੋ ਕਿ ਤੁਹਾਡੇ ਬਹੁਤ ਕੰਮ ਆਊਗੀ HCF ਦੀ, ਜਦੋਂ ਵੀ ਪ੍ਰਾਈਮ ਫੈਕਟਰਾਈਜੇਸ਼ਨ ਨਾਲ ਆਪਾਂ ਸੋਲਵ ਕਰਨਾ ਹੋਵੇ। ਇੱਥੇ ਮੈਂ ਲਿਖਣ ਲੱਗਿਆ commons, product of commons with lowest powers, commons with lowest powers। ਤੁਸੀਂ ਆਖੋਗੇ ਵੀ ਸਰ ਇਹ ਕੀ ਗੱਲ ਲਿਖਤੀ? ਹੁਣ ਦੇਖੋ, ਤੁਸੀਂ ਇਹ ਕੰਮ ਕਰੋ ਵੀ ਇਹਨਾਂ ਦੇ ਵਿੱਚ ਕਾਮਨਸ ਲਿਖ ਲਓ ਉਹਨਾਂ ਦੀ ਲੋਐਸਟ ਪਾਵਰ ਨਾਲ। ਮੈਂ ਇਹੀ ਲਿਖਿਆ ਨਾ, ਕਾਮਨਸ ਵਿਦ ਲੋਐਸਟ ਪਾਵਰ। ਹੁਣ ਕਾਮਨ ਨੰਬਰ ਕਿਹੜੇ ਕਿਹੜੇ ਆ ਦੋਨਾਂ 'ਚ? ਇੱਕ ਤਾਂ 2 ਕਾਮਨ ਹੈ, ਇੱਕ 3 ਕਾਮਨ ਹੈ। ਇਹਨਾਂ ਦਾ ਕਰਨਾ ਹੁੰਦਾ ਪ੍ਰੋਡਕਟ। ਮੈਂ ਇੱਥੇ ਲਿਖ ਦਿੰਦਾ product of commons with lowest powers। ਲਓ ਜੀ, ਆਹ ਗੱਲ ਨੂੰ ਆਪਦੇ ਦਿਮਾਗ 'ਚ ਨਾ ਫਿੱਟ ਕਰ ਲਿਓ ਪਲੀਜ਼, ਬਹੁਤ ਇੰਪੋਰਟੈਂਟ ਗੱਲ ਹੈ, ਕਾਮਨਸ ਵਿਦ ਲੋਐਸਟ ਪਾਵਰਸ। ਹੁਣ ਮੈਂ ਕਾਮਨਸ ਲਿਖ ਲਏ ਕਿਹੜੇ ਕਿਹੜੇ ਹੈ, ਇੱਕ 2 ਹੈ ਕਾਮਨ, ਇੱਕ 3 ਹੈ। ਹੁਣ ਲੋਐਸਟ ਪਾਵਰ ਕੀ ਹੈ? 2 ਦੀ ਲੋਐਸਟ ਪਾਵਰ ਕੌਣ ਹੈ ਜੀ? 2 ਦੀ ਲੋਐਸਟ ਪਾਵਰ ਹੈ ਸਰ 1। ਲਓ ਜੀ, ਸੋ ਇੱਥੇ 1 ਲਿਖਤਾ। ਹੁਣ 3 ਦੀ ਲੋਐਸਟ ਪਾਵਰ ਕੀ ਹੈ ਜੀ? ਲੋਐਸਟ ਮਤਲਬ ਛੋਟੀ, ਲੋਐਸਟ ਪਾਵਰ ਕਿਹੜੀ ਹੈ ਆਪਣੇ ਕੋਲੇ? 1। ਸੋ ਇੱਥੇ ਆਪਾਂ 1 ਲਿਖਤਾ। ਸੋ ਆਨਸਰ ਫੇਰ ਆਪਣੇ ਕੋਲੇ ਕਿੰਨਾ ਆਇਆ ਜੀ? 6। ਸੋ ਉਮੀਦ ਕਰਦਾ ਹਾਂ ਵੀ ਦੋਨੇ ਤਰੀਕੇ ਤੁਹਾਨੂੰ ਕਨਸੈਪਟ ਆ ਜਿਹੜਾ HCF ਦਾ ਉਹ ਚੰਗੇ ਤਰੀਕੇ ਸਮਝ ਆ ਗਿਆ ਹੋਊ। ਤੇ ਹੁਣ ਆਪਾਂ ਪਹੁੰਚਦੇ ਹਾਂ ਜੀ ਆਪਣੀ ਟ੍ਰਿਕਸ ਤੇ। ਪਰ ਟ੍ਰਿਕਸ ਤੇ ਪਹੁੰਚਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਵੀ ਆਪਣੀ ਕਲਾਸ ਵਿੱਚ ਅੱਜ ਤਿੰਨ ਤਰ੍ਹਾਂ ਦੇ ਬੱਚੇ ਹੋਣਗੇ। ਇੱਕ ਉਹ ਜਿਨ੍ਹਾਂ ਨੂੰ HCF ਬਹੁਤ ਚੰਗੇ ਤਰੀਕੇ ਆਉਂਦਾ ਹੈ, ਉਹਨਾਂ ਨੂੰ ਲੱਗਦਾ ਵੀ ਸਰ ਸਿੰਪਲ ਜਿਹੇ ਕੁਐਸਚਨ ਕਰਵਾਈ ਜਾਂਦੇ ਆ, ਕਿਉਂਕਿ ਕੁਐਸਚਨਾਂ ਦਾ ਲੈਵਲ ਅੱਜ ਬਹੁਤ ਅੱਪ ਤੱਕ ਪਹੁੰਚੂਗਾ। ਉਹ ਬੱਚਿਆਂ ਨੇ ਸਪੀਡ ਤੇ ਕੰਮ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਸਪੀਡ ਨਾਲ ਕੁਐਸਚਨਸ ਨੂੰ ਸੋਲਵ ਕਰੋਗੇ ਫਿਰ ਆਪਾਂ ਨੂੰ ਪਤਾ ਲੱਗੂ ਵੀ ਆਪਾਂ ਸਿਲੈਕਸ਼ਨ ਦੇ ਕਿੰਨਾ ਕੁ ਨੇੜੇ ਹਾਂ। ਸੈਕਿੰਡ ਨੰਬਰ ਤੇ ਉਹ ਬੱਚੇ ਜਿਨ੍ਹਾਂ ਤੋਂ HCF ਦੇ ਕੁਝ ਕੁ ਕੁਐਸਚਨ ਹੋ ਜਾਂਦੇ ਆ ਬਟ ਕੁਝ ਕੁਐਸਚਨ ਰੁਕ ਜਾਂਦੇ ਆ, ਉਹਨਾਂ ਲਈ ਅੱਜ ਜਮਾਂ ਕਲੀਅਰ ਹੋ ਜਾਊਗਾ ਵੀ ਹਰੇਕ ਕੁਐਸਚਨ ਆਪਾਂ ਚੁਟਕੀਆਂ 'ਚ ਕਿਵੇਂ ਕਰਨਾ ਹੈ। ਤੇ ਤੀਸਰੇ ਨੰਬਰ ਤੇ ਉਹ ਬੱਚੇ ਜਿਨ੍ਹਾਂ ਨੇ ਹਜੇ ਤੱਕ HCF ਬਾਰੇ ਬਿਲਕੁਲ ਵੀ ਨਹੀਂ ਪਤਾ ਜਾਂ ਮਾੜਾ ਮੋਟਾ ਪਤਾ ਹੈ, ਉਹ ਬੱਚਿਆਂ ਲਈ ਵੀ ਅੱਜ ਦੀ ਕਲਾਸ ਬਹੁਤ ਜ਼ਰੂਰੀ ਹੈ। ਪਹਿਲਾਂ ਤੁਸੀਂ ਕਨਸੈਪਟ ਨੂੰ ਸਿੱਖਿਆ ਤੇ ਹੁਣ ਆਪਾਂ ਟ੍ਰਿਕ ਨੂੰ ਇੰਨੀ ਡਿਟੇਲ 'ਚ ਕਰਾਂਗੇ, ਹਰੇਕ ਕੁਐਸਚਨ ਨੂੰ ਤੁਸੀਂ ਚੁਟਕੀਆਂ 'ਚ ਕਰ ਦਿਆ ਕਰੋਗੇ। ਲਓ ਜੀ, ਥੋੜਾ ਜਿਹਾ ਸਬਰ ਕਰਨਾ ਹੈ, ਹਰੇਕ ਕੁਐਸਚਨ ਨੂੰ ਮੈਂ ਥੋੜਾ ਜਿਹਾ ਐਕਸਟੈਂਡ ਕਰਨ ਦੀ ਕੋਸ਼ਿਸ਼ ਕਰੂੰਗਾ ਤਾਂ ਜੋ ਉਹਦੇ ਚੋਂ ਨਵੀਂ ਚੀਜ਼ ਆਪਾਂ ਫਾਈਂਡ ਆਊਟ ਕਰ ਸਕੀਏ। ਇੱਕੋ ਟ੍ਰਿਕ ਦੱਸੂੰਗਾ ਜਿਹਦੇ ਨਾਲ ਹਰੇਕ ਕੁਐਸਚਨ ਸੋਲਵ ਹੋ ਜਾਊਗਾ। ਲਓ ਜੀ, ਸਭ ਤੋਂ ਪਹਿਲਾਂ ਆਪਣੇ ਕੋਲੇ ਉਹੀ ਦੋ ਨੰਬਰ 18 ਤੇ 12। ਤੁਸੀਂ ਕਹੋਗੇ ਸਰ ਇਹਨਾਂ ਦਾ ਖਹਿੜਾ ਹੀ ਨਹੀਂ ਛੱਡ ਰਹੇ ਤੁਸੀਂ। ਲਓ ਜੀ, ਹੁਣ ਆਪਾਂ ਕੀ ਕਰਨਾ ਰਜੇ? ਇਹਨਾਂ ਦੋਨਾਂ ਦੀ ਨਾ ਮਾਈਨਸ ਕਰ ਦੇਣੀ ਹੈ। ਇਹਨਾਂ ਦੋਨਾਂ ਦੀ ਕੀ ਕਰ ਦੇਣੀ ਹੈ? ਮਾਈਨਸ। ਤੁਸੀਂ ਕਹੋਗੇ ਤਾਂ ਸਾਨੂੰ ਆਉਂਦਾ ਸੀ। ਲਓ ਜੀ, ਮਾਈਨਸ ਕੀਤਾ, ਆਪਣੇ ਕੋਲੇ ਆ ਗਿਆ 6। ਹੁਣ ਤੁਸੀਂ ਕੀ ਕਰਨਾ, 6 ਹੈ ਜਿਹੜਾ, ਵੈਸੇ ਤਾਂ ਇਹ 80% ਚਾਂਸ ਹੈ ਵੀ ਇਹੀ HCF ਹੋਊਗਾ, ਪਰ ਜੇ ਇਹ HCF ਨਾ ਵੀ ਹੋਇਆ ਫਿਰ ਆਪਾਂ 6 ਦੇ ਡਿਵਾਈਜ਼ਰ ਲਿਖ ਲਾਂਗੇ। 6 ਦੇ ਡਿਵਾਈਜ਼ਰ ਕਿਹੜੇ ਕਿਹੜੇ ਹੈ? 3 ਹੈ, 2 ਹੈ, 1 ਹੈ ਜਾਂ 6 ਆਪ ਹੈ, ਹਨਾ? ਲਓ ਜੀ, ਹੁਣ ਦੇਖੋ 6 ਹੈ ਜਿਹੜਾ, 6 18 ਨੂੰ ਡਿਵਾਈਡ ਕਰਦਾ ਜੀ ਸਰ 3 ਤੇ, 12 ਨੂੰ ਡਿਵਾਈਡ ਕਰਦਾ ਜੀ ਸਰ 2 ਤੇ। That means ਇਹੀ ਆਪਣਾ HCF ਹੈ। ਸੋ HCF ਆਪਣਾ ਕਿੰਨਾ ਆ ਗਿਆ? 6। ਮਤਲਬ ਇਹ ਹੋਇਆ ਵੀ ਜਿਹੜਾ ਦੋਨਾਂ ਦੀ ਮਾਈਨਸ ਕਰਕੇ ਆ ਰਿਹਾ ਹੈ, ਜੇਕਰ ਉਹ ਦੋਨਾਂ ਨੂੰ ਡਿਵਾਈਡ ਕਰ ਰਿਹਾ ਹੋਵੇ, that means ਉਹੀ ਆਪਣਾ ਕੀ ਹੋਊਗਾ? HCF। ਜੇ ਨਾ ਕਰ ਰਿਹਾ ਹੋਵੇ ਫਿਰ ਆਪਾਂ ਉਸ ਦੇ ਡਿਵਾਈਜ਼ਰਸ ਲਿਖ ਲਿਆ ਕਰਾਂਗੇ ਤੇ ਜਿਹੜਾ ਡਿਵਾਈਜ਼ਰ ਦੋਨਾਂ ਨੂੰ ਡਿਵਾਈਡ ਕਰੂਗਾ ਉਹ ਆਪਣਾ HCF ਹੋਊਗਾ। ਕਾਹਲੀ ਨਹੀਂ ਕਰਨੀ, ਬਿਲਕੁਲ ਹੌਲੀ ਹੌਲੀ ਸਮਝਦੇ ਹਾਂ। ਅਗਲੇ ਕੁਐਸਚਨ ਤੇ ਪਹੁੰਚੋ। ਦੇਖੋ ਬਈ, ਇੱਥੇ ਆਪਣੇ ਕੋਲੇ ਇਹਨਾਂ ਦੋਨਾਂ ਦੀ ਮਾਈਨਸ ਕਿੰਨੀ ਬਣਦੀ ਹੈ? 36 ਦੇ ਵਿੱਚੋਂ 24 ਗਏ। 4-5 ਕੁਐਸਚਨ ਇਹਦੇ ਵਰਗੇ ਕਰਾਂਗੇ, ਫਿਰ ਲੈਵਲ ਅਪ ਹੋਊਗਾ, ਤਾਂ ਤੁਸੀਂ ਦੇਖਿਓ ਕਿੰਨੀ ਡਿਟੇਲ 'ਚ ਮਜ਼ਾ ਆਜੂ ਪੜ੍ਹ ਕੇ। ਸੋ 36 ਦੇ ਵਿੱਚੋਂ 12 ਮਾਈਨਸ ਕਰਨੇ ਆ, ਕਰਨਾ ਆਲਵੇਜ਼ ਮਾਈਨਸ ਹੈ, ਵੱਡੇ ਚੋਂ ਛੋਟੀ ਟਰਮ। ਸੋ ਬੱਚੇ 36 ਚੋਂ 12 ਗਏ, ਕਿੰਨਾ ਆ ਗਿਆ ਜੀ ਆਪਣੀ? 24 ਗਏ, ਕਿੰਨਾ ਆ ਗਿਆ? 12। ਲਓ ਸਰ, ਪਹਿਲਾਂ ਤਾਂ 12 ਨੂੰ ਦੇਖਾਂਗੇ। 12 24 ਨੂੰ ਡਿਵਾਈਡ ਕਰਦਾ ਜੀ ਸਰ, 12 36 ਨੂੰ ਕਰਦਾ ਜੀ ਸਰ। ਇਹਦਾ ਮਤਲਬ ਇਹੀ ਆਪਣਾ HCF। ਜੇ ਨਾ ਕਰਦਾ ਹੁੰਦਾ ਫਿਰ ਆਪਾਂ ਅਗਲਾ ਸਟੈਪ ਕਰਨਾ ਸੀ, 12 ਦੇ ਡਿਵਾਈਜ਼ਰਸ ਲਿਖਣੇ ਸੀ, ਠੀਕ ਹੈ। ਸੋ ਅਗਲੇ ਕੁਐਸਚਨ ਤੇ ਪਹੁੰਚਦੇ ਹਾਂ। ਹੁਣ ਤੁਸੀਂ ਨਾਲ ਨਾਲ ਨਾ ਸਪੀਡ ਤੇ ਕੰਮ ਰੱਖਣਾ ਹੈ। ਹਰੇਕ ਬੱਚਾ ਜਿਹੜਾ ਆਪਣੇ ਆਪ ਮੇਰੇ ਨਾਲ ਨਾਲ ਕਰ ਰਿਹਾ ਉਹ ਸਪੀਡ ਤੇ ਕੰਮ ਕਰੂਗਾ। ਮੇਰੇ ਤੋਂ ਪਹਿਲਾਂ ਆਨਸਰਸ ਕਰਨੇ ਆ, ਫਿਰ ਮੈਨੂੰ ਜ਼ਿਆਦਾ ਖੁਸ਼ੀ ਹੋਊਗੀ, ਠੀਕ ਹੈ। ਲਓ ਜੀ, ਸੋ ਇੱਥੇ ਆਪਣੇ ਕੋਲੇ ਕੁਐਸਚਨ ਆ ਜੀ 45 ਐਂਡ 75। ਤਾਂ ਦੋਨਾਂ ਦੀ ਸਰ ਉਹੀ ਗੱਲ ਮਾਈਨਸ ਕਰਾਂਗੇ। 75 ਦੇ ਵਿੱਚੋਂ 45 ਗਏ, ਕਿੰਨਾ ਹੁੰਦਾ ਜੀ? ਇਹ ਆਪਣੇ ਕੋਲੇ ਹੁੰਦਾ ਸਰ 30। ਲਓ ਜੀ, ਹੁਣ 30 ਹੈ ਜਿਹੜਾ, 30 45 ਨੂੰ ਡਿਵਾਈਡ ਕਰਦਾ? ਨਹੀਂ ਕਰਦਾ। ਇੱਕ ਗੱਲ ਹੋਰ ਇੱਥੇ ਸੁਣਨੀ ਹੈ ਵੀ ਜਿਹੜਾ HCF ਆਊਗਾ ਉਹ ਛੋਟੀ ਟਰਮ ਆ ਜਿਹੜੀ, ਉਸ ਤੋਂ ਵੱਡਾ ਨਹੀਂ ਹੋਊਗਾ ਕਦੇ ਵੀ, ਜਾਂ ਉਸ ਦੇ ਇਕੁਅਲ ਹੋਊਗਾ ਜਾਂ ਉਸ ਤੋਂ ਛੋਟਾ ਹੋਊਗਾ। ਇਹ ਮੇਨ ਗੱਲ ਹੈ, ਠੀਕ ਹੈ। ਸੋ ਹੁਣ ਆਪਣੇ ਕੋਲੇ ਇੱਥੇ 30 ਹੈ ਜਿਹੜਾ, 30 ਤਾਂ ਇਸ ਨੂੰ ਡਿਵਾਈਡ ਨਹੀਂ ਕਰਦਾ। ਸੋ ਆਪਾਂ ਕੀ ਕਰਾਂਗੇ? ਆਪਾਂ 30 ਦੇ ਡਿਵਾਈਜ਼ਰਸ ਲਿਖਾਂਗੇ। 30 ਨੂੰ ਜੇਕਰ 2 ਤੇ ਵੰਡਦੇ ਆ ਤਾਂ ਆਉਂਦਾ 15, ਜੇ 3 ਤੇ ਵੰਡਦੇ ਆ ਤਾਂ ਆਉਂਦਾ 10। ਇਸ ਤਰੀਕੇ ਜੇ 4 ਤੇ ਕਰਦੇ ਆ, 5 ਤੇ ਕਰਦੇ ਆ, 5 ਤੇ ਕਰਦੇ ਆ ਆਉਂਦਾ 6, 6 ਤੇ ਕਰਦੇ ਆ ਆਉਂਦਾ 5। ਸਾਰੇ ਲਿਖਣ ਦੀ ਲੋੜ ਨਹੀਂ, ਟਾਈਮ ਨਹੀਂ ਵੇਸਟ ਕਰਨਾ, ਇੱਕ ਦੋਵਾਂ ਨਾਲ ਆਪਣਾ ਚੱਲ ਜਾਣਾ। ਲਓ ਜੀ, ਹੁਣ ਮੈਂ ਪਹਿਲਾਂ 15 ਨੂੰ ਟਰਾਈ ਕਰਦਾ, ਪਹਿਲਾਂ ਸਭ ਤੋਂ ਵੱਡੇ ਨੂੰ ਟਰਾਈ ਕਰਨਾ। 15 45 ਨੂੰ ਡਿਵਾਈਡ ਕਰਦਾ ਜੀ ਸਰ, 75 ਨੂੰ ਕਰਦਾ ਜੀ ਸਰ। ਸੋ ਇਹਦਾ ਮਤਲਬ HCF ਆਪਣਾ ਕੀ ਹੋਊਗਾ? 15। ਦੇਖੋ ਕਿੰਨਾ ਸੌਖਾ ਹੈ, ਜਮਾਂ ਆਸਾਨੀ ਨਾਲ ਕੁਐਸਚਨ ਹੋ ਜਾਂਦਾ। ਪਹਿਲਾਂ ਤਾਂ ਫਾਦਰ ਨੂੰ ਹੀ ਚੈੱਕ ਕਰ ਲੈਣਾ ਕੁਐਸਚਨਾਂ ਦੇ, ਜੇ ਫਾਦਰ ਨਾ ਹੋਇਆ ਫਿਰ ਉਸਦੇ ਬੱਚਿਆਂ ਬਾਰੇ ਦੇਖ ਲੈਣਾ, ਜੇ ਕੋਈ ਬੱਚਾ ਕਰ ਰਿਹਾ ਹੋਇਆ ਉਹ ਆਨਸਰ ਹੋਊਗਾ। ਸੇਮ ਤਰੀਕੇ ਇਸ ਕੁਐਸਚਨ ਤੇ ਆਉਣੇ। ਕੁਐਸਚਨ ਦੇ ਵਿੱਚ ਰਜੇ ਲੈਵਲ ਪੂਰਾ ਅਪ ਕਰਾਂਗੇ ਜਾਂਦੇ ਜਾਂਦੇ, ਤੁਸੀਂ ਇਹ ਦੇਖੋਗੇ ਵੀ ਕਿੰਨੇ ਘੈਂਟ ਕੁਐਸਚਨ ਆਉਣ ਲੱਗ ਗਏ। ਹੁਣ ਇਹਨਾਂ ਦੀ ਮਾਈਨਸ ਕੀਤੀ ਕੀ ਆਊਗੀ? ਦੋਨਾਂ ਦੀ ਮਾਈਨਸ ਆਊਗੀ ਸਰ 234। ਹੁਣ 234 ਤਾਂ ਸਾਫ਼ ਹੀ ਗੱਲ ਕਲੀਅਰ ਹੈ, ਇਹਨੂੰ ਡਿਵਾਈਡ ਕਰ ਰਿਹਾ 1 ਤੇ, ਤੇ ਇਹਨੂੰ ਡਿਵਾਈਡ ਕਰ ਰਿਹਾ 2 ਤੇ। ਸੋ ਇਹਦਾ ਮਤਲਬ ਇਹੀ ਆਪਣਾ ਕੀ ਹੋਊਗਾ? HCF, ਮਤਲਬ ਹਾਈਐਸਟ ਕਾਮਨ ਫੈਕਟਰ। ਹੁਣ ਸੇਮ ਤਰੀਕੇ ਆਪਾਂ ਚੱਲਦੇ ਹਾਂ ਆਪਣੇ ਪੰਜਵੇਂ ਕੁਐਸਚਨ ਤੇ, ਤੇ ਜਿਹਦੇ ਵਿੱਚ ਆਪਾਂ ਨੂੰ ਥੋੜੀ ਜਿਹੀ ਸ਼ਾਇਦ ਨਵੀਂ ਗੱਲ ਮਿਲੇ। ਦੇਖੋ ਰਜੀ, ਆਪਣੇ ਕੋਲੇ 525 ਤੇ 315, ਮੇਰੇ ਨਾਲ ਨਾਲ ਆਪਣੇ ਆਪ ਕਰਨੇ ਆ। ਮੈਂ ਜਦੋਂ ਵੀ ਪੜ੍ਹਾ ਰਿਹਾ ਹੁੰਨਾ ਉਦੋਂ ਕੋਈ ਵੀ ਆਪਾਂ ਫਾਲਤੂ ਗੱਲ ਕਰਕੇ ਤੁਹਾਡਾ ਇੱਕ ਸਿੰਗਲ ਮਿੰਟ ਵੀ ਮੈਂ ਵੇਸਟ ਨਹੀਂ ਕਰਨਾ ਚਾਹੁੰਦਾ, ਠੀਕ ਹੈ? ਸੋ ਜਦੋਂ ਪੜ੍ਹਾਉਣ ਲੱਗ ਗਏ ਉਦੋਂ ਸਾਰਾ ਕੰਮ ਆਪਣਾ ਪੜ੍ਹਾਈ ਤੇ ਫੋਕਸ ਰਵਾਂਗੇ, ਤੁਸੀਂ ਵੀ ਇਦਾਂ ਹੀ ਰਹਿਣਾ। ਸੋ ਇਹਨਾਂ ਦੋਨਾਂ ਦੀ ਰਜੇ ਆਪਣੀ ਮਾਈਨਸ ਕਿੰਨੀ ਆ ਰਹੀ ਹੈ? ਸੋ ਇਹਨਾਂ ਦੀ ਮਾਈਨਸ ਆਊਗੀ 5 ਚੋਂ 5 ਗਏ 0, 2 ਚੋਂ 1 ਗਏ 1, ਤੇ ਫਿਰ 5 ਚੋਂ 3 ਗਏ 2। ਲਓ ਜੀ, ਇਹ ਆ ਗਈ ਆਪਣੇ ਕੋਲੇ 210। ਹੁਣ 210 ਆ ਜਿਹੜਾ, ਇਹ ਤਾਂ 315 ਨੂੰ ਡਿਵਾਈਡ 100% ਕਲੀਅਰ ਆ ਵੀ ਨਹੀਂ ਕਰਦਾ, ਹਨਾ? ਸੋ 210 ਦੇ ਆਪਾਂ ਫੈਕਟਰ ਬਣਾਏ। ਸਭ ਤੋਂ ਪਹਿਲਾਂ ਇਸ ਨੂੰ 2 ਤੇ ਵੰਡਿਆ, ਪਹਿਲਾਂ 2 ਤੇ ਵੰਡਣਾ ਹੈ, ਫਿਰ 3 ਤੇ, ਫਿਰ 4 ਤੇ, ਫਿਰ 5 ਤੇ। ਸੋ 2 ਤੇ ਵੰਡਿਆ ਕਿੰਨਾ ਆ ਗਿਆ? 105। ਫਿਰ 3 ਤੇ ਵੰਡਿਆ, 3 ਤੇ ਵੰਡਿਆ ਆ ਗਿਆ 70। ਬਾਹਲੇ ਵੰਡ ਕੇ ਦੇਖਣ ਦੀ ਲੋੜ ਨਹੀਂ, ਇੱਕ ਦੋਵਾਂ ਨਾਲ ਸਰ ਜਾਂਦਾ। ਹੁਣ ਮੈਂ 105 ਨੂੰ ਟਰਾਈ ਕਰਦਾ। 105 ਦੇਖੋ ਰਜੇ, 105 ਤੀਆ 315, 105 ਪੰਜਾ 525। ਸੋ ਦੋਨਾਂ ਨੂੰ ਡਿਵਾਈਡ ਕਰ ਗਿਆ, ਇਹਦਾ ਮਤਲਬ HCF ਆਪਣਾ ਕੀ ਹੋਊਗਾ? 105। ਦੇਖੋ ਕਿੰਨਾ ਸੌਖਾ ਕੰਮ ਹੈ, ਜਮਾ ਆਸਾਨੀ ਨਾਲ ਦੇਖਣ ਸਾਰ ਕੁਐਸਚਨ ਹੋਣ ਲੱਗ ਜਾਣਗੇ ਜਦੋਂ ਤੁਸੀਂ ਸਪੀਡ ਤੇ ਕੰਮ ਕਰੋਗੇ, ਕਿਉਂਕਿ ਹਜੇ ਆਪਾਂ ਸਮਝ ਰਹੇ ਹਾਂ। ਹੌਲੀ ਹੌਲੀ ਜਦੋਂ ਸਪੀਡ ਬਣੂਗੀ ਤੁਸੀਂ ਦੇਖਣ ਸਾਰ ਹੀ ਆਨਸਰ ਕਰ ਦੇਣਾ। ਸੋ ਅਗਲਾ ਕੁਐਸਚਨ, 690 ਦੇ ਵਿੱਚੋਂ 414 ਮਾਈਨਸ, ਤਾਂ ਰਜੇ 10 ਚੋਂ 4 ਗਏ 6, ਫਿਰ ਇੱਥੇ 8 ਆ ਗਏ, 8 ਚੋਂ 1 ਗਏ 7, ਫਿਰ ਇੱਥੇ ਆਪਣੇ ਕੋਲੇ ਰਹਿ ਗਏ 6, 6 ਚੋਂ 4 ਗਏ 2। ਲਓ ਜੀ 276। ਹੁਣ 276 ਤਾਂ ਸ਼ੋਰ ਆ ਵੀ 414 ਨੂੰ ਡਿਵਾਈਡ ਨਹੀਂ ਕਰਦਾ, ਹਨਾ? ਸੋ ਕਿਉਂਕਿ ਜੋ ਇਸ ਦਾ ਡਬਲ ਕਰਾਂਗੇ ਉਹ ਕੁਝ ਹੋਰ ਹੀ ਬਣ ਜਾਊਗਾ। ਸੋ ਆਪਣੇ ਕੋਲੇ ਇਸ ਦਾ ਫਿਰ ਆਪਾਂ ਬੱਚੇ ਬਣਾਵਾਂਗੇ। 276 ਦਾ ਪਹਿਲਾ ਬੱਚਾ ਯਾਨੀ ਕਿ 2 ਤੇ ਡਿਵਾਈਡ ਕਰਕੇ ਕਿੰਨਾ ਆ ਜਾਊਗਾ ਜੀ? 138। 138 ਆ ਗਿਆ। ਫਿਰ ਐਂ ਦੂਜਾ ਬੱਚਾ, ਫਿਰ ਐਂ ਤੀਜਾ ਬੱਚਾ, ਪਰ ਹੋ ਸਕਦਾ ਇਹਨਾਂ ਦੀ ਲੋੜ ਹੀ ਨਾ ਪਵੇ। 138 ਨੂੰ ਮੈਂ ਜੇਕਰ ਚੈੱਕ ਕਰਾਂ, 138 ਨੂੰ ਜੇਕਰ ਆਪਾਂ 3 ਨਾਲ ਮਲਟੀਪਲਾਈ ਕਰੀਏ ਤਾਂ ਆਪਣੇ ਕੋਲੇ ਆ ਜਾਊਗਾ 414। 138 ਨੂੰ ਜੇਕਰ ਆਪਾਂ 5 ਨਾਲ ਮਲਟੀਪਲਾਈ ਕਰੀਏ ਤਾਂ ਆਪਣੇ ਕੋਲੇ ਆ ਜਾਊਗਾ 690। ਸੋ 138 ਨੇ ਦੋਨੇ ਡਿਵਾਈਡ ਕਰਤੇ, ਯਾਨੀ ਕਿ 276 ਦਾ ਜਿਹੜਾ ਪਹਿਲਾ ਵੱਡਾ ਮੁੰਡਾ ਸੀ, ਜੇਠਾ ਮੁੰਡਾ, ਉਹਨੇ ਦੋਨਾਂ ਤੇ ਹੀ ਕੰਮ ਕਰਤਾ। ਸੋ ਆਪਣੇ ਕੋਲੇ HCF ਕੀ ਆਊਗਾ ਜੀ? ਅਗਲਾ ਕੁਐਸਚਨ, ਦੋ ਕੁਐਸਚਨ ਹੋਰ ਇਹਦੇ ਵਰਗੇ ਕਰ ਲਈਏ। 1248 ਦੇ ਵਿੱਚੋਂ 936, ਮੈਂ ਇੱਥੇ ਰੁਕਦਾ, ਤੁਸੀਂ ਆਪਣੇ ਆਪ ਟਰਾਈ ਕਰਕੇ ਦੇਖੋ। 1236 ਦੇ ਵਿੱਚੋਂ 1248 ਦੇ ਵਿੱਚੋਂ ਕੀ ਮਾਈਨਸ ਕਰਨਾ ਹੈ? 936। ਸੋ ਆਪਣੇ ਕੋਲੇ 8 ਚੋਂ 6 ਗਏ 2, 4 ਚੋਂ 3 ਗਏ 1, 12 ਚੋਂ 9 ਗਏ 3, ਇਹ ਆ ਗਿਆ 312। ਹੁਣ ਮੈਨੂੰ ਇਹ ਦੱਸੋ ਵੀ ਜਿਹੜਾ 312 ਹੈ, ਕਿਤੇ ਆਪ ਹੀ ਤਾਂ ਨਹੀਂ ਇਹਨਾਂ ਨੂੰ ਡਿਵਾਈਡ ਕਰਦਾ? 312 ਕਰਦਾ ਸਰ ਜਮਾ 3 ਤੇ, ਹਨਾ, ਇਸ ਨੂੰ 4 ਤੇ। ਸੋ ਬਣ ਗਈ ਗੱਲ, ਫਿਰ ਆਹੀ ਆਪਣਾ HCF ਹੈ। ਬਾਹਲਾ ਸੋਚਣ ਦੀ ਲੋੜ ਹੀ ਨਹੀਂ, ਜਮਾ ਸੌਖਾ ਕੰਮ, ਦੋਨਾਂ ਦੀ ਮਾਈਨਸ ਕਰੋ। ਆਪਣੇ ਕੋਲੇ ਜਿਹੜਾ ਬੰਦਾ ਆਊਗਾ, ਜੇ ਤਾਂ ਉਹ ਡਿਵਾਈਡ ਕਰ ਰਿਹਾ ਤਾਂ ਠੀਕ ਹੈ, ਜੇ ਉਹ ਨਹੀਂ ਕਰ ਰਿਹਾ ਤਾਂ ਉਹਦੇ ਮੁੰਡੇ ਕੱਢ ਲਓ। ਜੇ ਜੇਠਾ ਮੁੰਡਾ ਕਰ ਗਿਆ ਤਾਂ ਠੀਕ ਹੈ, ਨਹੀਂ ਦੂਜਾ ਕਰ ਜੂ, ਨਹੀਂ ਤੀਜਾ ਕਰ ਜੂ, ਪਹਿਲੇ ਦੋਆਂ ਤਿੰਨਾਂ ਚੋਂ ਕਰ ਜਾਣਾ, ਠੀਕ ਹੈ। ਲਓ ਜੀ, ਹੁਣ ਅਗਲਾ ਕੁਐਸਚਨ, 990 ਦੇ ਵਿੱਚੋਂ 825, 990 ਚੋਂ 825 ਮਾਈਨਸ ਕੀਤੇ ਤਾਂ ਆਪਣੇ ਕੋਲੇ ਆ ਗਿਆ 10 ਚੋਂ 5 ਗਏ 5, ਇੱਥੇ 8 ਚੋਂ 2 ਗਏ 6, ਇੱਥੇ ਆਪਣੇ ਕੋਲੇ ਆ ਗਿਆ 9 ਚੋਂ 8 ਗਏ 1, 165। ਹੁਣ 165 ਆ ਜਿਹੜਾ, ਪਹਿਲਾਂ ਇਹ ਚੈੱਕ ਕਰੀਏ ਵੀ ਇਹ ਕਰਦਾ ਕਿ ਨਹੀਂ। ਤਾਂ ਦੇਖੋ ਰਾਜੇ, 165 ਨੂੰ ਜੇਕਰ ਆਪਾਂ ਗੱਲ ਕਰਾਂਗੇ 16 5, ਬਿਲਕੁਲ ਕਰ ਰਿਹਾ। ਕਿਹਦੇ ਨਾਲ ਕਰ ਰਿਹਾ? ਦੇਖੋ ਧਿਆਨ ਨਾਲ, 5 ਤੇ ਸਿੱਧਾ ਹੀ ਜਾ ਰਿਹਾ। ਇੱਥੇ ਆਪਣੇ ਕੋਲੇ 5 ਤੇ ਸਿੱਧਾ ਜਾਊਗਾ ਕਿਉਂਕਿ 16 5 80, 80 ਤੇ 2 82। ਸੇਮ ਤਰੀਕੇ ਜੇ ਇਸ ਨੂੰ ਗੱਲ ਕਰੀਏ, ਇਸ ਨੂੰ ਫਿਰ 6 ਤੇ ਕਰ ਦੂਗਾ, ਹੋਰ ਕਿੱਥੇ ਜੇ ਕਰਨਾ ਹਨਾ, ਕਿਉਂਕਿ ਦੋਨਾਂ ਦੀ ਮਾਈਨਸ 165 ਹੈ। ਜੇ ਇਹਨੂੰ 5 ਤੇ ਕਰ ਰਿਹਾ, ਉਹਨੂੰ ਕਿੰਨੇ ਤੇ ਕਰੂਗਾ? 6 ਤੇ। So yes, this is our HCF। ਬਹੁਤ ਸੌਖਾ ਕੰਮ ਆ ਜੀ, ਬਹੁਤ ਸੌਖਾ ਕੰਮ। ਹੌਲੀ ਹੌਲੀ ਆਪਾਂ ਫ੍ਰੈਕਸ਼ਨ ਵਾਲੇ ਕੁਐਸਚਨ ਵੀ ਕਰਾਂਗੇ ਅਗਲੇ ਪਾਰਟਸ ਵਿੱਚ, ਬਟ ਪਹਿਲਾਂ ਆਪਾਂ HCF ਦੇ ਕਨਸੈਪਟ ਨੂੰ ਸਮਝਿਆ, ਹੁਣ ਆਪਾਂ ਉਸ ਦੀ TRICK ਨੂੰ ਸਮਝ ਰਹੇ ਹਾਂ ਤੇ TRICK ਦੀ ਪ੍ਰੈਕਟਿਸ ਜਾਰੀ ਹੈ। TRICK ਨੂੰ ਜਿੰਨਾ ਜ਼ਿਆਦਾ ਆਪਾਂ ਪ੍ਰੈਕਟਿਸ ਕਰਾਂਗੇ, ਉਨੀ ਸਪੀਡ ਨਾਲ ਆਪਣੇ ਕੁਐਸਚਨਸ ਹੋਣ ਲੱਗਣਗੇ। ਹੁਣ ਇੱਥੇ ਆਪਣੇ ਕੋਲੇ 3 ਨੰਬਰਾਂ ਦੇ ਵਿੱਚ ਕੁਐਸਚਨ ਆ ਗਿਆ, ਬਿਲਕੁਲ ਸੋਚਣ ਦੀ ਲੋੜ ਨਹੀਂ, ਤੁਸੀਂ ਆਪਦੇ ਉਹੀ ਦੋ ਛੋਟੇ ਨੰਬਰਾਂ ਤੇ ਫੋਕਸ ਰਹਿਣਾ, ਤੀਜੇ ਨੰਬਰ ਬਾਰੇ ਸੋਚਣਾ ਹੀ ਨਹੀਂ, ਇਹਨੂੰ ਕਹਿ ਦਿਓ ਹੈ ਨਹੀਂ, ਠੀਕ ਹੈ। ਸੋ ਆਪਦੇ ਉਹੀ ਜਿਹੜੇ ਦੋ ਛੋਟੇ ਨੰਬਰ ਆ ਉਹਨਾਂ ਤੇ ਫੋਕਸ ਰਹਿਣਾ। ਸੋ ਆਪਣੇ ਕੋਲੇ 12 ਤੇ 6 ਦੀ ਜਿਹੜੀ ਮਾਈਨਸ ਆਊਗੀ ਉਹ ਕਿੰਨੀ ਆਊਗੀ? 6। ਕੱਟਿਓ ਤਾਂ ਨਾ ਯਾਰ, ਬੁਰਾ ਜਿਹਾ ਲੱਗਦਾ, ਠੀਕ ਹੈ। ਸੋ 12 ਤੇ 6 ਦੀ ਮਾਈਨਸ ਕਿੰਨੀ ਆਊਗੀ? 6। ਹੁਣ ਇਹ ਦੱਸੋ ਵੀ ਜਿਹੜਾ 6 ਹੈ ਉਹ ਇਸ ਨੂੰ ਡਿਵਾਈਡ ਕਰਦਾ ਜੀ, ਇਸ ਨੂੰ ਕਰਦਾ ਜੀ, ਇਸ ਨੂੰ ਕਰਦਾ ਜੀ। ਸੋ ਆਪਣੇ ਕੋਲੇ HCF ਇਹਨਾਂ ਦਾ ਕੀ ਆ ਗਿਆ? 6।
ਜੇ ਕਿਸੇ ਨੂੰ ਨਾ ਕਰਦਾ, ਫਿਰ ਆਪਾਂ ਨੂੰ ਕੀ ਕਰਨਾ ਪੈਣਾ ਸੀ? ਫਿਰ ਇਹਦੇ ਆਪਾਂ ਨੂੰ ਡਿਵਾਈਜ਼ਰਸ ਲੱਭਣੇ ਪੈਣੇ ਸੀ, ਇਸ ਦੇ ਸਾਰੇ ਮੁੰਡੇ ਲੱਭਣੇ ਪੈਣੇ ਸੀ ਵੀ 6 ਦੇ ਕਿਹੜੇ ਕਿਹੜੇ ਮੁੰਡੇ ਆਉਂਦੇ ਆ, ਤੇ ਫਿਰ ਉਹਨਾਂ ਚੋਂ ਕੋਈ ਕਰਦਾ। ਹੁਣ ਅਗਲਾ ਕੁਐਸਚਨ 30, 42, 135। ਇਹ ਵਧੀਆ ਕੁਐਸਚਨ ਹੈ, ਇੰਪੋਰਟੈਂਟ ਵਿੱਚ ਰੱਖ ਲਿਓ, ਮੈਨੂੰ ਚੰਗਾ ਲੱਗਦਾ ਕੁਐਸਚਨ। ਲਓ ਜੀ, ਸੋ ਦੋਨੇ ਛੋਟੇ ਨੰਬਰਾਂ ਦੀ ਮਾਈਨਸ ਕਿੰਨੀ ਆ ਗਈ? 12 ਆ ਗਈ ਜੀ। ਹੁਣ 12 30 ਨੂੰ ਡਿਵਾਈਡ ਕਰਦਾ? ਨਹੀਂ ਕਰਦਾ। ਸੋ ਆਪਾਂ ਫਿਰ 12 ਦੇ ਸਾਰੇ ਡਿਵਾਈਜ਼ਰਸ ਲੱਭਾਂਗੇ, ਜਿੰਨੇ ਵੀ ਬਣਦੇ ਆ ਉਹਨਾਂ ਨੂੰ ਲਿਖ ਸਕਦੇ ਹੋ ਜਾਂ ਦੋਵਾਂ ਤਿੰਨਾਂ 'ਚ ਕੰਮ ਚੱਲ ਜਾਂਦਾ। ਪਹਿਲਾਂ ਜੇਕਰ 2 ਤੇ ਵੰਡਿਆ ਤਾਂ ਕਿੰਨਾ ਆ ਜਾਊਗਾ? 6। ਜੇਕਰ ਆਪਾਂ 3 ਤੇ ਵੰਡਿਆ ਕਿੰਨਾ ਆ ਜਾਊਗਾ? 4। ਜੇਕਰ 4 ਤੇ ਵੰਡਿਆ ਕਿੰਨਾ ਆ ਜਾਊਗਾ? 3, ਅਪ ਟੂ ਸੋ ਔਨ। ਲਓ ਜੀ, ਹੁਣ ਦੇਖੋ ਧਿਆਨ ਨਾਲ, ਜੇ ਆਪਾਂ ਪਹਿਲਾਂ 6 ਨੂੰ ਚੈੱਕ ਕਰੀਏ, 6 30 ਨੂੰ ਕਰਦਾ? ਜੀ ਸਰ ਕਰਦਾ। 42 ਨੂੰ? ਜੀ ਕਰਦਾ, ਪਰ 135 ਨੂੰ ਨਹੀਂ ਕਰਦਾ। ਸੋ ਚਲੋ ਬਈ, ਤੂੰ ਤਾਂ ਫੇਲ ਹੋ ਗਿਆ, ਜੇਠਾ ਮੁੰਡਾ ਇਸ ਵਾਰੀ ਗਿਆ। ਹੁਣ ਆਪਣੇ ਕੋਲੇ 4, ਹੁਣ ਜਿਹੜਾ 4 ਆ ਰਜੇ, 4 ਵੀ 135 ਨੂੰ ਨਹੀਂ ਕਰੂਗਾ, ਸੋ ਇਹ ਵੀ ਫੇਲ ਹੋ ਗਿਆ। ਪਰ ਇਸ ਵਾਰੀ ਕੰਮ ਕਰੂਗਾ ਤੀਜੇ ਨੰਬਰ ਵਾਲਾ ਮੁੰਡਾ 3। ਸੋ ਦੇਖੋ, 3 ਇਸ ਨੂੰ ਡਿਵਾਈਡ ਕਰਦਾ? ਕਰਦਾ ਜੀ। ਇਸ ਨੂੰ ਡਿਵਾਈਡ ਕਰਦਾ? ਕਰਦਾ ਜੀ। ਤੇ ਇਸ ਨੂੰ ਕਰਦਾ? ਬਿਲਕੁਲ ਕਰਦਾ। ਸੋ ਆਪਣੇ ਕੋਲੇ ਇਸ ਵਾਰ HCF ਕਿੰਨਾ ਆ ਗਿਆ ਜੀ? HCF ਆ ਗਿਆ ਇਸ ਵਾਰੀ ਆਪਣੇ ਕੋਲੇ 3। ਕਲੀਅਰ ਹੋ ਰਿਹਾ? ਮਜ਼ਾ ਆ ਰਿਹਾ ਪੜ੍ਹ ਕੇ? ਤਾਂ ਇਸ ਲੈਕਚਰ ਨੂੰ ਹੁਣ ਆਪਾਂ ਕਹਿ ਸਕਦੇ ਹਾਂ ਵੀ ਸ਼ੇਅਰ ਕਰਨਾ ਬਣਦਾ ਹੈ। ਜੇਕਰ ਤੁਹਾਨੂੰ ਪੜ੍ਹ ਕੇ ਨਜ਼ਾਰਾ ਆ ਰਿਹਾ ਹੈ, ਫਿਰ ਸ਼ੇਅਰ ਕਰਨਾ ਬਣਦਾ ਹੈ, ਅਦਰਵਾਈਜ਼ ਨਹੀਂ। ਜਦੋਂ ਤੁਹਾਨੂੰ ਹੀ ਨਹੀਂ ਚੰਗਾ ਲੱਗਿਆ, ਫਿਰ ਸ਼ੇਅਰ ਕਰਨ ਦਾ ਵੀ ਕੀ ਫਾਇਦਾ, ਹਨਾ? ਸੋ ਅਗਲਾ ਕੁਐਸਚਨ ਆਪਣੇ ਕੋਲ ਹੈਗਾ, ਦੇਖੋ ਕਿੰਨੀਆਂ ਕਿੰਨੀਆਂ ਵੱਡੀਆਂ ਟਰਮਸ ਆ ਗਈਆਂ, ਹੁਣ ਇਦੋਂ ਵੀ ਵੱਡੀਆਂ ਆਉਣਗੀਆਂ, ਪਰ ਇੱਥੇ ਆਪਾਂ ਇੱਕ ਟ੍ਰਿਕ ਦੇ ਵਿੱਚ ਦੇਖੋ ਇਹਨਾਂ ਦੀ ਮਾਈਨਸ ਕਰਾਂਗੇ, ਕਿੰਨੀ ਆ ਜੂਗੀ? 8 ਚੋਂ 8 ਗਏ 0, 8 ਚੋਂ ਇੱਥੇ ਆਪਣੇ ਕੋਲੇ 8 ਹੀ ਆ ਗਿਆ, ਇੱਥੇ ਆ ਗਿਆ 180। ਹੁਣ ਜਿਹੜਾ 180 ਹੈ, ਇਹ ਹੋ ਹੀ ਨਹੀਂ ਸਕਦਾ ਕਦੇ ਇਹਨਾਂ ਦਾ HCF। ਕਿਉਂ ਨਹੀਂ ਹੋ ਸਕਦਾ? ਕਿਉਂਕਿ ਛੋਟਾ ਨੰਬਰ ਪਿਆ 108। ਮੈਂ ਬੋਲਿਆ ਸੀ HCF ਆ ਜਿਹੜਾ, ਉਹ ਜਿਹੜਾ ਜਮਾਂ ਛੋਟਾ ਨੰਬਰ ਆ ਉਸ ਤੋਂ ਜਾਂ ਤਾਂ ਛੋਟਾ ਹੋਊਗਾ ਜਾਂ ਉਸ ਦੇ ਇਕੁਅਲ ਹੋਊਗਾ, ਉਸ ਤੋਂ ਵੱਡਾ ਨਹੀਂ ਹੋ ਸਕਦਾ। ਸੋ 180 ਤਾਂ ਹੋ ਹੀ ਨਹੀਂ ਸਕਦਾ, ਹਨਾ? ਲਓ ਜੀ, ਇੱਥੇ ਆਪਣੇ ਕੋਲੇ ਪਹਿਲਾ ਮੁੰਡਾ ਬਣਾਇਆ 90। 180 ਨੂੰ 2 ਤੇ ਵੰਡਿਆ ਕੌਣ ਬਣਿਆ? 90। 3 ਤੇ ਵੰਡਿਆ ਕੌਣ ਬਣਿਆ? 60। 4 ਤੇ ਵੰਡਿਆ ਕੌਣ ਬਣਿਆ? 45। 5 ਤੇ ਵੰਡਿਆ ਕੌਣ ਬਣਿਆ? 36। ਐਂ ਕਰਦੇ ਕਰਦੇ ਬਣੀ ਗਏ, ਠੀਕ ਹੈ। ਹੁਣ ਆਪਾਂ ਜੇਕਰ 90 ਦੀ ਗੱਲ ਕਰੀਏ ਵੀ 90 ਕਰਦਾ, 60 ਕਰਦਾ। ਦੇਖੋ 90 ਤੇ 60 ਚ ਨਾ ਇੱਕ ਖਾਸ ਗੱਲ ਹੈ ਵੀ ਇਹਨਾਂ ਦੇ ਪਿੱਛੇ 0 ਪਈ ਹੈ, ਤਾਂ ਜੇ 0 ਪਈ ਹੈ ਤਾਂ ਜਾਂ ਤਾਂ ਇਹ 5 ਵਾਲਿਆਂ ਨੂੰ ਕਰਨਗੇ ਜਾਂ ਇਹ 0 ਵਾਲਿਆਂ ਨੂੰ ਕਰਨਗੇ। ਇੱਥੇ ਪਿਆ 8 ਆ, ਇੱਥੇ ਪਿਆ 8 ਆ, ਸੋ ਆਹ ਦੋਨੇ ਬਾਈ ਤਾਂ ਹੋ ਗਏ ਫੇਲ।
ਹੋ ਗਏ ਫੇਲ। ਹੁਣ ਗੱਲ ਆ ਗਈ ਤੀਜੇ ਮੁੰਡੇ ਦੀ 45 ਦੀ। 45 ਆ ਜਿਹੜਾ, ਇਹ ਵੀ ਪਿੱਛੇ ਪੰਜਾ ਰੱਖੀ ਬੈਠਾ। ਜੇ ਪੰਜਾ ਰੱਖੀ ਬੈਠਾ ਤੇ ਆਠੇ ਆ ਜਿਨ੍ਹਾਂ ਦੇ ਪਿੱਛੇ, ਉਹਨਾਂ ਲਈ ਇਹਨੇ ਵੀ ਨਹੀਂ ਕੰਮ ਕਰਨਾ, ਸੋ ਇਹ ਵੀ ਫੇਲ ਹੋ ਗਿਆ। ਸਮਝ ਰਹੇ ਹੋ ਗੱਲ ਬੇਟੇ? ਸੋ ਫਿਰ ਆਪਣੇ ਕੋਲੇ ਆ ਗਿਆ ਜੀ ਚੌਥਾ ਮੁੰਡਾ, that is 36। 36 ਆ ਜਿਹੜਾ, ਉਹ ਇਹਨੂੰ ਕੱਟਦਾ 3 ਤੇ। ਇਹਨੂੰ ਕੱਟਦਾ ਕਿੰਨੇ ਤੇ ਕੱਟਦਾ? ਇਸ ਨੂੰ ਕੱਟੂਗਾ, ਮੈਨੂੰ ਲੱਗਦਾ ਇਹ 8 6 48, 6 ਤੇ ਕੱਟੂਗਾ, 8 ਤੇ, ਤੇ ਫਿਰ ਇਸ ਨੂੰ ਕੱਟਦਾ ਜੀ ਇਹ 10 ਤੇ, ਹਨਾ? ਸੋ 36 10 ਕਿੰਨਾ ਹੁੰਦਾ? 360। ਸੋ ਆਪਣੇ ਕੋਲੇ ਇਹਦਾ ਮਤਲਬ HCF ਕਿੰਨਾ ਆ ਜਾਊਗਾ? HCF ਆ ਜਾਊਗਾ ਆਪਣੇ ਕੋਲੇ 36। ਐਂਡ ਨੈਕਸਟ ਆਪਣੇ ਕੋਲੇ 12ਵੇਂ ਕੁਐਸਚਨ ਵਿੱਚ ਵੱਡੀਆਂ ਵੱਡੀਆਂ ਟਰਮਸ ਦਿੱਤੀਆਂ ਹੋਈਆਂ। ਇੱਥੇ ਆਪਾਂ ਨੂੰ ਕਿਹਾ 1365, 1560 ਤੇ 1755, ਬਟ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਆਪਾਂ ਨੂੰ ਇੱਕੋ ਇੱਕ ਬ੍ਰਹਮਾਸਤਰ ਆਉਂਦਾ ਹੈ, ਉਸੇ ਦੀ ਹੈਲਪ ਲਵਾਂਗੇ। ਸੋ 1560 ਵਿੱਚੋਂ ਜੇਕਰ ਆਪਾਂ 1365 ਮਾਈਨਸ ਕਰਾਂਗੇ, 10 ਚੋਂ 5 ਗਏ 5, ਤੇ ਇੱਥੇ 15, 15 ਚੋਂ 6 ਗਏ 9, ਤੇ ਇੱਥੇ ਆ ਜਾਊਗਾ 1। ਸੋ 195, 195 ਹੈ ਜਿਹੜਾ, ਉਹ ਬਹੁਤ ਚਾਂਸ ਰੱਖਦਾ ਹੈ ਵੀ ਉੱਪਰਲੇ ਤਿੰਨਾਂ ਨੂੰ ਡਿਵਾਈਡ ਕਰੂਗਾ। ਕਿਉਂ ਕਰੂਗਾ? ਕਿਉਂਕਿ ਉਹਨਾਂ ਤਿੰਨਾਂ ਦੇ ਪਿੱਛੇ ਜਾਂ ਤਾਂ ਪੰਜਾ ਪਿਆ ਹੈ ਜਾਂ ਕੀ ਪਿਆ? 0, ਹਨਾ? ਸੋ ਇਹਦੇ ਪਿੱਛੇ ਵੀ ਪੰਜਾ ਪਿਆ, ਤਾਂ ਬਹੁਤ ਚਾਂਸ ਹੈ ਵੀ ਉਹਨਾਂ ਨੂੰ ਡਿਵਾਈਡ ਕਰੂਗਾ। ਆਪਾਂ ਚੈੱਕ ਕਰਦੇ ਹਾਂ। ਸੋ ਜੇਕਰ ਆਪਾਂ ਇੱਥੇ 200 ਹੁੰਦਾ, 200 7 ਕਰਦੇ 1400, ਤਾਂ ਬਿਲਕੁਲ ਸੇਮ 5 7 35, ਉਨੇ ਘਟ ਗਿਆ। ਸੋ ਇੱਥੇ 7 ਤੇ ਜਾਊਗਾ ਰਜੇ। ਜੇ ਇਸ ਨੂੰ 7 ਤੇ ਕੱਟਿਆ ਤਾਂ ਇਸ ਨੂੰ ਫਿਰ 8 ਤੇ ਕੱਟੂਗਾ। ਕਿਉਂ? ਕਿਉਂਕਿ 195 ਦਾ ਤਾਂ ਫਰਕ ਸੀ, ਤੇ ਓਬਵੀਅਸਲੀ ਇਸ ਨੂੰ ਫਿਰ ਕਿੱਥੇ ਕੱਟੂਗਾ? 9 ਤੇ। ਸੋ ਇਹਦਾ ਮਤਲਬ ਆਪਣਾ HCF ਕੌਣ ਆ ਗਿਆ ਜੀ? 195। ਦੇਖੋ ਕਿੰਨਾ ਭਿਅੰਕਰ ਜਿਹਾ ਕੁਐਸਚਨ ਸੀ ਤੇ ਆਪਾਂ ਆਪਣੀ ਟ੍ਰਿਕ ਨਾਲ ਉਹੀ ਕਰਤਾ, ਹਨਾ? ਸੋ ਨੈਕਸਟ ਆਪਣੇ ਕੋਲੇ ਕੁਐਸਚਨ ਨੰਬਰ ਹੈਗਾ ਜੀ ਆਪਣਾ 13ਵਾਂ। 13ਵੇਂ ਕੁਐਸਚਨ ਦੇ ਵਿੱਚ ਇੱਥੇ 120 ਤੇ ਇੱਥੇ 180। ਬੱਚੇ ਇੱਥੇ ਕਾਹਲੀ ਕਰਦੇ ਆ, ਕਹਿੰਦੇ 60 ਆਨਸਰ ਹੈ। ਬਿਲਕੁਲ ਸਹੀ ਹੈ, 60 ਆਨਸਰ ਹੈ, ਬਟ ਆਪਾਂ ਨਵੀਂ ਚੀਜ਼ ਸਮਝਣ ਜਾ ਰਹੇ ਹਾਂ। ਨਵੀਂ ਚੀਜ਼ ਕੀ ਹੈ? ਸੋ ਜੇਕਰ ਦੋਨਾਂ ਦੇ ਪਿੱਛੇ 0 ਪਈ ਹੋਵੇ ਤਾਂ ਉਸ 0 ਨੂੰ ਕੱਟ ਦਿਓ। ਸੋ ਕੀ ਬਚਿਆ? 12 ਤੇ 18। ਹੁਣ 12 ਤੇ 18 ਦਾ ਤਾਂ ਆਪਾਂ ਸਟਾਰਟਿੰਗ 'ਚ ਹੀ ਸਿੱਖਿਆ ਸੀ ਤਿੰਨ ਵਾਰ ਉਹ ਵੀ। ਸੋ 12 ਚੋਂ 18 ਚੋਂ 12 ਗਏ, ਕਿੰਨਾ ਆ ਗਿਆ? 6। ਹੁਣ 6 12 ਨੂੰ ਡਿਵਾਈਡ ਕਰਦਾ? ਜੀ ਸਰ। 6 18 ਨੂੰ ਡਿਵਾਈਡ ਕਰਦਾ? ਜੀ ਸਰ। ਪਰ ਕੀ 6 ਆਨਸਰ ਹੋਊਗਾ? ਨਹੀਂ, ਜਿਹੜੀ 0 ਕੱਟੀ ਸੀ ਉਹ ਪਿੱਛੇ ਲਾ ਦਿਓ। ਸੋ HCF ਆਪਣਾ ਕੀ ਹੋਊਗਾ ਜੀ ਇਸ ਵਾਰੀ? 60। ਤਾਂ ਇਦਾਂ ਦਾ ਕੁਐਸਚਨ ਆ ਜਿਹੜਾ, ਜਿਹਦੇ ਵਿੱਚ ਜ਼ੀਰੋਸ ਕੱਟ ਕੇ ਆਉਂਦੀਆਂ, ਆਪਾਂ ਨੂੰ ਇਹ ਲੱਗਦਾ ਵੀ ਬਹੁਤ ਵੱਡਾ ਕੁਐਸਚਨ ਆ ਗਿਆ, ਬਟ ਉਹ ਬਿਲਕੁਲ ਸਿੰਪਲ ਹੁੰਦਾ। ਤੁਸੀਂ ਮੂਹਰਲੇ ਨੰਬਰਾਂ ਨੂੰ ਚੱਕ ਲਿਆ ਕਰੋ। ਜੇਕਰ ਸੇਮ ਨੰਬਰ ਆਫ ਜ਼ੀਰੋਜ਼ ਹੋਣ ਤਾਂ ਉਹਨਾਂ ਨੂੰ ਤੁਸੀਂ ਕੱਟ ਸਕਦੇ ਹੋ, ਐਂਡ ਤੇ ਉਹਨਾਂ ਨੂੰ ਵਾਪਸ ਲਾ ਸਕਦੇ ਹੋ। ਜਿਵੇਂ ਹੁਣ ਇਸ ਦਾ ਐਡਵਾਂਸ ਕੁਐਸਚਨ ਆ ਜਿਹੜਾ, ਆਪਾਂ ਉਹ ਟਰਾਈ ਕਰਦੇ ਹਾਂ, ਕੁਐਸਚਨ ਨੰਬਰ 14। ਲਓ ਜੀ, 420 ਦਿੱਤਾ ਹੋਇਆ, 630 ਦਿੱਤਾ ਹੋਇਆ, 1050 ਦਿੱਤਾ ਹੋਇਆ। ਦੇਖੋ ਤਿੰਨਾਂ ਪਿੱਛੇ ਜ਼ੀਰੋ ਆ ਤਾਂ ਮੈਂ ਇੱਕ ਵਾਰੀ ਕੱਟ ਦਿੰਨਾ, ਟੈਂਪਰੇਰੀ ਕਟਿੰਗ ਹੈ ਇਹ, ਠੀਕ ਹੈ। ਸੋ ਬਚਿਆ ਆਪਣੇ ਕੋਲੇ 63, 63 ਤੇ 42, ਇਹਨਾਂ ਦੀ ਮਾਈਨਸ ਕੀਤੀ, ਕਿੰਨਾ ਆ ਗਿਆ? ਤੇ ਤਿੰਨਾਂ ਚੋਂ 2 ਗਏ ਬੇਟੇ, 1 ਆ ਗਿਆ, 6 ਚੋਂ 4 ਗਏ, 2 ਆ ਗਿਆ। ਲਓ ਬਾਈ ਜੀ, 21 ਆ ਗਿਆ ਆਪਣੇ ਕੋਲੇ, ਪਰ ਕੀ 21 HCF ਹੈ? ਨਹੀਂ ਜੀ, ਆਪਾਂ ਜਿਹੜੀ 0 ਕੱਟੀ ਸੀ ਉਹਨੂੰ ਵੀ ਪਿੱਛੇ ਲਾਵਾਂਗੇ। ਸੋ 210, ਹੁਣ ਜਿਹੜਾ 210 ਹੈ ਇਹ ਆਪਣਾ HCF ਹੈ। ਕਿਉਂ? ਕਿਉਂਕਿ ਇਹ ਸਾਰਿਆਂ ਨੂੰ ਡਿਵਾਈਡ ਕਰ ਰਿਹਾ। ਧਿਆਨ ਨਾਲ ਦੇਖੋ, ਜਿਹੜਾ 21 ਸੀ ਉਹ 42 ਨੂੰ ਵੀ ਡਿਵਾਈਡ ਕਰ ਰਿਹਾ ਸੀ 2 ਤੇ, ਫਿਰ ਇਹਨੂੰ ਵੀ ਕਰ ਰਿਹਾ ਸੀ 3 ਤੇ, ਇਹਨੂੰ ਵੀ ਕਰ ਰਿਹਾ ਸੀ 5 ਤੇ। ਇਹਦਾ ਮਤਲਬ ਪਿੱਛੇ 0 ਲਾਤੀ, HCF ਆਪਣਾ ਕਿੰਨਾ ਆ ਗਿਆ? 210। ਹੁਣ ਸੇਮ ਤਰੀਕੇ ਇੱਕ ਲਾਸਟ ਕੁਐਸਚਨ ਤੇ ਆਪਾਂ ਪਹੁੰਚਦੇ ਹਾਂ। ਆਪਣੇ ਕੋਲੇ ਕੁਐਸਚਨ ਹੈਗਾ ਜੀ 4 ਟਰਮਸ ਦਾ, 8, 20, 28 ਤੇ 44। ਲਓ ਜੀ, ਇਹਨਾਂ ਦੀ ਮਾਈਨਸ ਕੀਤੀ, ਇਹਨਾਂ ਦੀ ਮਾਈਨਸ ਕੀਤੀ, ਕਿੰਨਾ ਆ ਗਿਆ? 12। ਹੁਣ 12 ਤਾਂ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ 12 ਤੋਂ ਛੋਟੀ ਟਰਮ ਤਾਂ ਅੰਦਰ ਪਈ ਹੈ 8, ਹਨਾ? ਸੋ ਆਪਾਂ ਗੱਲ ਕੀਤੀ ਸੀ ਵੀ ਜਿਹੜਾ HCF ਹੈ ਉਹ ਇਸ ਤੋਂ ਜਾਂ ਤਾਂ ਛੋਟਾ ਹੋਊਗਾ ਜਾਂ ਇਸ ਦੇ ਇਕੁਅਲ ਹੋਊਗਾ। ਲਓ ਜੀ, 12 ਦੇ ਸਾਰੇ ਜਵਾਕਾਂ ਦੇ ਆਪਾਂ ਇੱਥੇ ਨਾਮ ਲਿਖ ਲੈਣੇ ਆ। 12 ਦਾ ਪਹਿਲਾ ਜਵਾਕ ਹੈ ਜੀ 6, ਫਿਰ ਦੂਜਾ ਕੌਣ ਹੈ ਡਿਵਾਈਜ਼ਰ ਇਸ ਦਾ? 12 ਨੂੰ 3 ਤੇ ਵੰਡਿਆ 4, 12 ਨੂੰ 4 ਤੇ ਵੰਡਿਆ 3। ਹੁਣ ਇਸ ਤਰੀਕੇ ਆਪਣੇ ਕੋਲੇ ਪਹਿਲਾਂ 6 ਨੂੰ ਟਰਾਈ ਕਰਦੇ ਹਾਂ, ਕੀ 6 8 ਨੂੰ ਕਰਦਾ? ਨਹੀਂ ਜੀ, ਪਹਿਲੇ ਫੇਲ। ਫਿਰ 4 ਨੂੰ ਟਰਾਈ ਕਰਦੇ ਹਾਂ, 4 ਕਰਦਾ, ਫਿਰ ਇਹਨੂੰ ਕਰਦਾ, ਇਹਨੂੰ ਕਰਦਾ, ਬਿਲਕੁਲ ਇਹਨੂੰ ਕਰਦਾ। ਸੋ ਆਪਣੇ ਕੋਲੇ HCF ਆਪਣਾ ਕਿੰਨਾ ਆ ਗਿਆ? HCF ਆ ਗਿਆ ਜੀ 4। ਮਜ਼ਾ ਆ ਰਿਹਾ ਰਜੇ? ਇੱਕ ਵਾਰੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ। ਨੈਕਸਟ ਕੁਐਸਚਨ ਆਪਣੇ ਕੋਲੇ ਪਹੁੰਚਣ ਲੱਗੇ ਆ ਜੀ ਕੁਐਸਚਨ ਨੰਬਰ 16 ਤੇ। ਕੁਐਸਚਨ ਨੰਬਰ 16 ਆਪਣੇ ਕੋਲੇ ਕੀ ਦਿੱਤਾ ਹੋਇਆ? ਬਿਲਕੁਲ ਸੇਮ, ਇਹਨਾਂ ਦੀ ਮਾਈਨਸ ਕਰ ਦਿੰਨੇ ਆ। ਮੈਨੂੰ ਇਹ ਸੀ ਵੀ ਲਾਸਟ ਕੁਐਸਚਨ ਹੈ, ਇੱਕ ਦੋ ਪਏ ਹੋਣਗੇ। ਸੋ 60 ਚੋਂ 24 ਗਏ 6 ਚੋਂ ਆਪਣੇ ਕੋਲੇ 10 ਚੋਂ 4 ਗਏ, ਕਿੰਨਾ ਆ ਗਿਆ? 6। ਇੱਥੇ 5, 5 ਚੋਂ 2 ਗਏ, ਕਿੰਨਾ ਆ ਗਿਆ? 3। ਹੁਣ 36 ਆਪ ਤਾਂ ਨਹੀਂ ਹੋ ਸਕਦਾ। ਕਿਉਂ? ਕਿਉਂਕਿ 24 ਉਸ ਤੋਂ ਛੋਟਾ ਪਿਆ। ਸੋ 36 ਦੇ ਸਾਰੇ ਦੇ ਸਾਰੇ ਮੁੰਡਿਆਂ ਦੇ ਨਾਮ ਲਿਖ ਲਓ। ਸੋ 36 ਦਾ ਪਹਿਲਾ ਜੇਕਰ 2 ਤੇ ਵੰਡਾਂਗੇ ਆਉਂਦਾ 18, 3 ਤੇ ਵੰਡਾਂਗੇ ਆਉਂਦਾ 12, 4 ਤੇ ਵੰਡਾਂਗੇ ਆਉਂਦਾ 9, ਇਸ ਤਰੀਕੇ। ਹੁਣ 18 ਦੀ ਜੇਕਰ ਆਪਾਂ ਟਰਾਇਲ ਕਰੀਏ, 18 18 24 ਨੂੰ ਨਹੀਂ ਕਰਦਾ, ਸੋ ਨਹੀਂ ਹੋਊਗਾ। 12 12 24 ਨੂੰ ਕਰਦਾ 2 ਤੇ, 12 ਇਸ ਨੂੰ ਕਰਦਾ 5 ਤੇ, ਇਸ ਨੂੰ ਕਰਦਾ 7 ਤੇ, ਇਸ ਨੂੰ ਕਰਦਾ 9 ਤੇ। ਸੋ ਆਪਣਾ HCF ਕੌਣ ਹੋਊਗਾ ਬਾਈ ਜੀ? HCF ਹੋਊਗਾ ਆਪਣਾ 12। ਸੋ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਕੁਐਸਚਨ ਹੋ ਰਹੇ ਹੈ। ਸੋ ਤੁਸੀਂ ਕਨਸੈਪਟ ਤੇ ਕੰਮ ਕਰਨਾ ਹੈ, ਕਿਉਂਕਿ ਕਨਸੈਪਟ ਦੇ ਵਿੱਚੋਂ ਹੀ ਟ੍ਰਿਕਸ ਬਣਦੀਆਂ। ਜਿੰਨੀਆਂ ਵੀ ਮੈਂ ਟ੍ਰਿਕਸ ਅਪਲੋਡ ਕਰਦਾ, ਸਾਰੀਆਂ ਸਾਰੀਆਂ ਕਨਸੈਪਟ ਬੇਸਡ ਹੀ ਹੁੰਦੀਆਂ, ਕਨਸੈਪਟ ਦੇ ਵਿੱਚੋਂ ਹੀ ਬਣਾਈਆਂ ਗਈਆਂ ਹੁੰਦੀਆਂ। ਸੋ ਆਪਣੇ ਕੋਲੇ ਇਸ ਕੁਐਸਚਨ ਦਾ ਆਨਸਰ ਤੁਸੀਂ ਸਾਰਿਆਂ ਨੇ ਕਰਨਾ ਜੀ ਕਮੈਂਟਸ ਵਿੱਚ, ਇਹ ਤੁਹਾਡਾ ਹੋਮਵਰਕ ਰਹੂਗਾ। ਤੇ ਜੇਕਰ ਤੁਹਾਨੂੰ ਲੈਕਚਰ ਸਮਝ ਆਇਆ, ਪੜ੍ਹ ਕੇ ਮਜ਼ਾ ਆਇਆ, then ਇਸ ਲੈਕਚਰ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਮੈਨੂੰ ਹੋਰ ਬੂਸਟ ਮਿਲੇ ਇਦਾਂ ਦੇ ਲੈਕਚਰਸ ਬਣਾਉਣ ਦਾ।
ਕਿਉਂਕਿ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਵੀ ਜਿੰਨਾ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੱਤਾ ਹੈ, ਮੈਂ ਤੁਹਾਡੀ ਸਿਲੈਕਸ਼ਨ ਕਰਾਉਣ ਲਈ ਦਿਨ ਰਾਤ ਮਿਹਨਤ ਕਰੂੰਗਾ। ਬਸ ਤੁਸੀਂ ਇਹਨਾਂ ਲੈਕਚਰਸ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਜੇਕਰ ਤੁਹਾਨੂੰ ਪ੍ਰੋਪਰਲੀ ਸਮਝ ਆ ਗਿਆ then comments ਵਿੱਚ ਆਪਣੇ ਨਾਮ ਲਿਖ ਕੇ ਪ੍ਰੋਪਰਲੀ ਇਸ ਕੁਐਸਚਨ ਦਾ ਆਨਸਰ ਜ਼ਰੂਰ ਕਰਨਾ ਹੈ। ਮੈਂ ਹਰੇਕ ਬੱਚੇ ਦਾ ਪ੍ਰੋਪਰਲੀ ਕਮੈਂਟ ਚੈੱਕ ਕਰੂੰਗਾ। ਐਂਡ ਇੱਕ ਕਮੈਂਟ ਤੁਸੀਂ ਇਹ ਵੀ ਕਰਨਾ ਹੈ ਵੀ ਤੁਸੀਂ ਅਗਲਾ ਲੈਕਚਰ ਆ ਜਿਹੜਾ ਉਹ ਕਿਹੜੇ ਟੌਪਿਕ ਤੇ ਚਾਹੁੰਦੇ ਹੋ, ਕਿਉਂਕਿ ਬਹੁਤ ਬੱਚਿਆਂ ਨੂੰ ਕੁਝ ਕੁ ਟੌਪਿਕ ਆ ਜਿਹੜੇ ਉਹ ਔਖੇ ਲੱਗਦੇ ਹੁੰਦੇ ਆ। ਜਿਹੜਾ ਟੌਪਿਕ ਸਭ ਤੋਂ ਵੱਧ ਵਾਰ ਮੈਂਸ਼ਨ ਕੀਤਾ ਹੋਇਆ ਕਮੈਂਟਸ ਵਿੱਚ, ਉਸੇ ਟੌਪਿਕ ਤੇ ਆਪਣਾ ਅਗਲਾ ਲੈਕਚਰ ਆਊਗਾ, ਕਿਉਂਕਿ ਇਦੋਂ ਅਗਲਾ ਲੈਕਚਰ ਤਾਂ ਆਪਣਾ ਆਊਗਾ LCM ਤੇ, ਉਸ ਤੋਂ ਅਗਲੇ ਲੈਕਚਰ ਦੀ ਮੈਂ ਗੱਲ ਕਰ ਰਿਹਾ। ਸੋ ਸਾਰੇ ਜਾਣੇ ਕਮੈਂਟਸ ਵਿੱਚ ਮੈਂਸ਼ਨ ਜ਼ਰੂਰ ਕਰਿਓ ਐਂਡ ਸੈਕਿੰਡ ਨੰਬਰ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿੰਨੇ ਵੀ ਤੁਹਾਡੇ ਆਪਣੇ WhatsApp group ਨੇ, Telegram channels ਨੇ, ਜਿੱਥੇ ਵੀ ਤੁਸੀਂ ਕਰ ਸਕਦੇ ਹੋ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਮੈਨੂੰ ਬੂਸਟ ਮਿਲੇ ਤੇ ਮੈਂ ਹੋਰ ਪਾਵਰਫੁਲ ਵੀਡੀਓਜ਼ ਬਣਾਵਾਂ। Thank you.